ਧੁੱਪਾਂ ਤਾਂ ਨਿਕਲ
ਧੁੱਪਾਂ ਨਿਕਲੂਗੀ, ਉਹ ਦੇਖ ਲੱਗ ਗਿਆ ਸੂਰਜ ਜ਼ਰੂਰ। ਲੈ ਹਾਂ, ਲੈ ਇਹ ਕੀ ਆ?
ਨਿਸ਼ਾਨਾ
ਕਾਹਦੇ ਤੇ ਮਾਰਿਆ?
ਇੱਥੇ ਲਾਉਣਾ ਵਾ।
ਐਵੇਂ ਨਹੀਂ ਹੁੰਦਾ। ਲੈ ਫੜਾਈ ਮਾੜੀ ਜੀ, ਤੈਨੂੰ ਦੱਸਦਾ ਗੱਡੀ ਕਿਵੇਂ ਹੁੰਦੀ ਆ।
ਲੈ
ਐਵੇਂ ਫੜ ਕੇ, ਐਵੇਂ ਪੁੱਠੇ ਪਾਸਿਓਂ ਫੜ ਕੇ
ਹਾਂ ਹੁਣ
ਗੱਡ ਹੋ ਜਾਂਦੀ ਐ। ਉਹ ਲੈ ਫੜਾ,
ਇੱਕ ਮਿੰਟ,
ਇੱਕ ਵਾਰ ਫੜਾ ਮੈਨੂੰ, ਇੱਕ ਵਾਰ, ਇੱਕ ਵਾਰ। ਚੱਲ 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 ਚੱਲ। ਅੰਨੇ ਨਿਸ਼ਾਨ ਸੀ ਕੁਝ ਚ ਲੱਤਾਂ ਸੀ ਚੱਲੇ ਸਾਗ ਤੋੜਨ।
ਉੱਥੇ ਪਾਲਕ ਮੈਂ ਤੇ ਉੱਥੋਂ ਲੈ ਕੇ ਆਉਣੀ ਆ ਸੱਚ।
ਫਿਰ ਕਰਦੇ ਕਰਦੇ ਸਿੱਟਤੀ ਪਾਲਕ ਇੱਥੋਂ ਤਾਂ ਵੱਢਤੀ ਸਾਰੀ ਉਹ।
ਹਾਂ ਮੈਂ ਉਹੀ ਤਾਂ ਲੈ ਕੇ ਧਨੀਆ ਲੈਣਾ ਥੋੜਾ ਜਿਹਾ, ਬਾਅਦ ਚ ਲੈ ਕੇ ਜਾਣਾ।
ਪੈਰ ਮਚੋਲਾ।
ਆ ਬੂਟ ਕੈੜੇ ਹੀ ਬਹੁਤ ਆ, ਕਿਧਰੇ ਪਾਸੇ ਨੂੰ ਚੱਕ ਹੁੰਦੇ ਪਲਾਸਟਿਕ ਦੇ।
ਠੰਡ ਬਹੁਤ ਜ਼ਿਆਦਾ ਹੋ ਗਈ, ਜਿਹਨੂੰ ਠੰਡ ਕਹਿੰਦੇ ਆ।
ਆਪ ਤਾਂ ਇਹ ਰੋਟੀਆਂ ਖਾ ਕੇ ਹੁਣ ਉੱਠੇ ਆ। ਆਪਾਂ ਤਾਂ ਆਪਣਾ ਨਾ ਉਹ ਲਗਾ
ਮਾਂ ਵੀਰੇ ਮੇਰੀ ਮੰਨ ਲਾ, ਬਤਾਊਆਂ ਦੇ ਬੂਟੇ ਅੱਧ ਤੋਂ ਵੱਧ ਆਪਾਂ ਵੱਢ ਦੇਣੇ ਆ।
ਨਹੀਂ ਬਟਨ
ਨਹੀਂ ਸਿਆਲ ਸਿਆਲ ਇੰਨੇ ਬਤਾਊਆਂ ਦਾ ਕੀ ਕਰਾਂਗੇ?
ਦੇ ਦਾਂਗੇ ਉਹ
ਠੰਡ ਬਹੁਤ ਜ਼ਿਆਦਾ
ਜਾਨਵਰ ਤੇ ਤਰਸ ਕਰ ਲਿਆ ਕਰ ਵਿਚਾਰਿਆਂ ਤੇ।
ਹੈ।
ਮੈਂ ਕਿਹਾ ਜਾਨਵਰਾਂ ਤੇ ਤਰਸ ਕਰ ਲਾ।
ਕਾਹਦਾ
ਠੰਡ ਤਾਂ
ਲੋਕ ਬਹੁਤ ਕਹਿੰਦੇ ਬਹੁਤ ਵਧੀਆ ਰੁੱਤ ਆ ਸਿਆਲ। ਕਾਹਦੀ ਸਿਆਲ ਰੁੱਤ ਵਧੀਆ?
ਹਾਂ ਮੈਨੂੰ ਤਾਂ ਬੇਕਾਰ ਲੱਗਦੀ ਆ।
ਸਭ ਤੋਂ ਸੜੀ ਹੋਈ ਰੁੱਤ ਲੱਗਦੀ ਆ ਮੈਨੂੰ। ਗਰਮੀ ਦੀ ਮੌਜ ਆ, ਜਿੱਥੇ ਮਰਜ਼ੀ ਖੜੋ ਬੈਠੋ।
ਨਾ ਕੱਪੜਾ ਨਾ ਕੱਪੜਾ ਸੁੱਕੇ ਨਾ ਕੁਛ ਹੋਰ ਵਾਸਤਾ।
ਹਾਂ,
ਬਸ ਇਹ ਜਿਹੀ ਤਾਂ ਹਰਾ ਵੱਢ ਕੇ ਵੀ ਬੰਦਾ ਕੀ ਕਰੇ।
ਹਾਲੇ ਹਰਾ ਵੱਢਣਾ ਅਸੀਂ, 12 ਵੱਜ ਗਏ।
ਅਸੀਂ ਨਹੀਂ ਤੁਸੀਂ
ਅੱਛਾ ਮੈਂ ਤੂੰ ਅਸੀਂ ਤੁਸੀਂ ਚੱਲ, ਮੈਂ ਵੱਢਣਾ ਹਾਲੇ। ਲਹਿਰੀਏ ਪਾਏ ਪਏ ਆ ਮੇਰੇ ਬਰਸੀਮ ਚ, ਉਹ ਦੇਖੋ, ਆਹ ਵੱਟ ਤੱਕ ਵੱਢ ਲਿਆ।
ਬਾਹਰੇ ਖੜੇ ਹੋ ਹੁਣ।
ਆ ਲਓ, ਆਹ ਵੱਟ ਦੇ ਨਾਲ ਨਾਲ ਵੱਢਤਾ, ਫਿਰ ਐਂ ਘੁੰਮ ਗਿਆ ਮੈਂ, ਫਿਰ ਐਂ ਆ ਗਿਆ ਇੱਥੇ ਤੱਕ, ਫਿਰ ਇੱਧਰ ਨੂੰ ਸ਼ੁਰੂ ਹੋ ਗਿਆ, ਫਿਰ ਇੱਧਰ ਨੂੰ, ਫਿਰ ਉਹ ਵੱਟ ਆ ਜਿਹੜੀ ਉਹ ਇੱਧਰ ਨੂੰ ਸਿਰੇ ਲਾਤੀ। ਆ ਸਪਰੇਅ ਕੀਤੀ ਹੋਈ ਆ ਵੱਟ ਪਰ ਰਾਉਂਡ ਅਪ, ਦੇਖੋ ਕਿਵੇਂ ਯੈਲੋ ਯੈਲੋ ਕੀਤਾ ਪਿਆ ਸਪਰੇਅ ਨੇ।
ਗੰਦਲ ਜੀ ਤਾਂ ਦਿਖਦੀ ਨਹੀਂ ਕਿਤੇ।
ਗੰਦਲਾਂ ਤੋੜਨੀਆਂ ਨੇ, ਗੰਦਲਾਂ ਲੱਭਣੀਆਂ ਪੈਣਗੀਆਂ।
ਆਪਾਂ ਤੋੜਨੀ ਨੀ ਕੱਚੀ ਕੱਚੀ ਗੰਦਲ ਅੱਜ ਤਾਂ ਐਵੇਂ ਚੱਲ ਜਾਣਾ ਕੰਮ।
ਹਾਂ ਨਵਾਂ ਹਿਸਾਬ ਆ। ਚੱਲ ਅੱਜ ਤੈਨੂੰ ਘੁੰਮਣ ਨੂੰ ਆ ਵੀ ਬਹੁਤ ਦੂਰ ਤੱਕ ਆ, ਸਾਈਡਾਂ ਤੇ ਵੱਢਿਆ ਹੋਇਆ ਨਾ। ਉਹ ਤਾਂ ਮੈਂ ਲਹਿਰੀਏ ਪਾਏ ਪਏ ਆ, ਲੋਕ ਇੱਕ ਪਾਸਿਓਂ ਖੁੰਝੇ ਵਾਢਾ ਲਾ ਲੈਂਦੇ ਆ, ਦੂਏ ਪਾਸੇ ਜਾ ਕੇ ਕਿਆਰੇ 'ਚ ਨਿਕਲਦੇ ਆ। ਅਸੀਂ ਚਾਰੇ ਪਾਸਿਓਂ ਕਿਆਰਾ ਘੇਰਦੇ ਆ ਪਹਿਲਾਂ।
ਔਰ ਫੁੱਟ ਵੀ ਆਇਆ ਨਿਕਲਿਆ ਆਇਆ ਸੂਰਜ ਦੇਵਤਾ।
ਫੁੱਟਿਆ ਬਸ ਇਹਨੇ ਫੁੱਟੇ ਹੋਣਾ ਹੁਣ। ਸੂਰਜ ਦੇਵਤਾ
ਕੱਪੜੇ ਸੁੱਟ ਗਏ।
ਨਿਕਲ ਆਉਣਾ। ਇਹ 'ਚ ਮੇਥੇ ਵੀ ਪਾਉਣੇ ਆ।
ਹਾਂ ਹਾਂ ਬਣਾਉਣਾ ਮਾੜਾ ਜਿਹਾ ਹੀ ਆ। ਚੱਲ ਮੇਰੀ ਤਾਂ ਹੁਣ ਸਵੇਰ ਤੱਕ ਨਿਸ਼ਾ ਹੈ।
ਹੂੰ।
ਹੁਣ ਮੈਂ ਤਾਂ ਸਵੇਰੇ ਹੀ ਖਾਊਂਗੀ।
ਸਾਗ। ਆਹੋ, ਕੁੜੀ ਕਹਿੰਦੀ ਸਾਡੇ ਇੱਥੇ ਅਸੀਂ ਕੋਰੀਆ 'ਚ ਖਾਂਦੇ ਤੇ ਨਿਊਡਲਸ, ਬਰਗਰ ਐਦਾਂ ਦਾ ਖਾਣਾ। ਕਹਿੰਦੀ ਜਦ ਪਿੰਡ ਗਏ, ਕਹਿੰਦੇ ਸਬਜ਼ੀ ਤੋੜ ਕੇ ਲਿਆਉਣੀ ਆ। ਬੋਲਦੀ ਉਹ ਕੁੜੀ ਪੰਜਾਬੀ ਆ ਨਾ। ਇਹ ਕਹਿੰਦੇ ਸਬਜ਼ੀ ਲਿਆਉਣੀ ਆ। ਕਹਿੰਦੀ ਮੈਂ ਕਿਹਾ ਚਲੋ ਵੈਜੀਟੇਬਲ ਲੈਣ ਚੱਲੇ ਆ, ਮੈਂ ਵੀ ਜਾਂਦੀ ਆ ਨਾਲ। ਜਦ ਗਈ, ਕਹਿੰਦੀ ਇਹਨਾਂ ਨੇ ਤਾਂ ਹਰਾ ਹੀ ਹਰਾ ਤੋੜ ਲਿਆ।
ਹਾਂ।
ਕਹਿੰਦੀ ਮੈਂ ਕਿਹਾ ਇਹ ਕੀ ਘਾਹ ਫੂਸ ਤੋੜ ਲਿਆ ਤੁਸੀਂ? ਕਹਿੰਦੇ ਤੈਨੂੰ ਬਣਾ ਕੇ ਖਵਾਉਣਾ।
ਹਾਂ।
ਕਹਿੰਦੀ ਸ਼ਾਮ ਨੂੰ ਮੈਨੂੰ ਬਣਾਇਆ ਹੋਇਆ ਖਵਾਉਣ। ਕਹਿੰਦੀ ਮੈਂ ਖਾਵਾਂ ਨਾ। ਕਹਿੰਦੀ ਮੈਂ ਤਾਂ ਨਹੀਂ ਘਾਹ ਖਾਂਦੀ। ਕਹਿੰਦੀ ਉਹ ਕਹਿੰਦੇ ਘਾਹ ਨਹੀਂ, ਇਹ ਸਾਗ ਆ, ਤੂੰ ਖਾ ਕੇ ਦੇਖ।
ਫਿਰ ਖਾਧਾ ਹੋਣਾ, ਸਵਾਦ ਬਦਲ ਗਿਆ।
ਹਾਂ, ਕਹਿੰਦੀ ਖਾਧਾ। ਕਹਿੰਦੀ ਮੁੜ ਕੇ ਫਿਰ ਕਰੀ ਬਣਾ ਕੇ ਖਵਾਈ। ਕਹਿੰਦੀ ਕਰੀ, ਕੜੀ ਨੂੰ ਕਰੀ ਦੱਸਦੀ ਤੀ। ਕਹਿੰਦੀ ਉਹ ਦੋ ਤਿੰਨ ਚੀਜ਼ਾਂ ਨੇ ਮੇਰਾ ਕੋਰੀਅਨ ਖਾਣਾ ਛਡਾਤਾ, ਹੁਣ ਮੈਂ ਇਹੀ ਚੀਜ਼ਾਂ ਬਣਾ ਕੇ ਖਾਂਦੀ ਆ।
ਉਹੀ ਤਾਂ ਹੈ, ਤਾਂ ਇੱਕ ਦਿਨ ਧੱਕਾ ਕਰਦੇ ਤੇ ਜੋਤੀ ਵੇਲੇ ਕਹਿੰਦਾ ਇਹ ਤਾਂ ਲੋਕ ਉੱਥੇ ਤਾਂ ਚੀਜ਼ਾਂ ਵੀ ਜਿੱਥੇ ਜਿਨ੍ਹਾਂ ਕੋਲ ਟਾਈਮ ਨਹੀਂ ਜਾਂ ਬਣਦੀ ਨਹੀਂ ਤੀ ਜਾਂ ਠੰਡ ਜ਼ਿਆਦਾ ਹੈ, ਕਹਿੰਦਾ ਤੁਸੀਂ ਆਪ ਦਾ ਸ਼ੌਂਕ ਹੀ ਬਣਾ ਲਿਆ, ਧੁੱਪਾਂ ਨਿਕਲ ਆਈ ਸੀ। ਕੱਪੜੇ ਸੁੱਕ ਜਾਣਗੇ।
ਨਹੀਂ, ਉਹ ਕਹਿੰਦੀ ਮੈਨੂੰ ਘਰਦਿਆਂ ਨੇ ਕਲਚਰ ਦਿਖਾਉਣ ਦੇ ਮਾਰਿਆਂ ਨੇ ਮੇਰੇ ਦੋ ਪਤਾ ਨਹੀਂ ਤਿੰਨ ਬੱਚਿਆਂ ਦੀ ਡਿਲੀਵਰੀ ਵੀ ਦਾਈ ਤੋਂ ਕਰਾਈ ਆ ਪਿੰਡ 'ਚ, ਵੀ ਕਲਚਰ 'ਚ ਰਹਿਣਾ ਆਪਾਂ।
ਹਾਂ।
ਦੱਸ, ਕਹਿੰਦੀ ਐਦਾਂ ਦੇ ਸੀ ਮੇਰੇ, ਪਰ ਮੈਂ ਵੀ ਲਾਈਕ ਕੀਤਾ ਉਹ ਚੀਜ਼ ਨੂੰ। ਕਹਿੰਦੀ ਕੋਈ ਇੰਜੈਕਸ਼ਨ ਨਹੀਂ, ਕੋਈ ਕੁਛ ਨਹੀਂ।
ਵਧੀਆ ਰੋਗਾਂ ਨਹੀਂ
ਪਰ ਕਹਿੰਦੀ ਮੈਨੂੰ ਇੱਕ ਚੀਜ਼ ਬੁਰੀ ਲੱਗਦੀ ਤੀ ਵੀ ਜਦ ਪਿੰਡ ਦੀਆਂ ਬੁੜੀਆਂ ਆ ਕੇ ਮੇਰੇ ਵਾਲ ਫੜ ਕੇ ਕਰੀ ਜਾਂਦੀਆਂ ਨੇ, ਹਾਏ ਤੇਰੇ ਕਿੰਨੇ ਸੋਹਣੇ।
ਰੋਗਾਂ
ਕਹਿੰਦੀ ਮੈਨੂੰ ਐਂ ਹੁੰਦਾ ਤਾ ਵੀ ਮੇਰੇ ਵਾਲ ਪੱਟਦੀਆਂ ਨੇ। ਚਲੋ ਛੱਡੋ ਉਹਨੂੰ। ਮਾਂ ਪਿਓ ਦੇ ਵਿੱਚ ਪਾਲਕ ਬਹੁਤ ਆ, ਬਰਸੀਮ ਤੇ ਬੜੀ ਬੜੀ।
ਆਪਾਂ ਆਪਣੀ ਸਾਫ ਸੁਥਰੀ ਵੱਢਾਂਗੇ।
ਹੋਰ ਗੱਲਾਂ ਗੱਲਾਂ, ਹੋਰ ਗੱਲਾਂ ਗੱਲਾਂ। ਮਾਂ ਪਿਓ ਨੇ ਗਾਜਰਾਂ ਦੀ ਗੱਲ ਬਣਾਤੀ।
ਚਟਣੀ ਬਣਾ ਲੈਣਾ।
ਕੱਢ ਕੱਢ ਕੇ ਗੁੱਲੀ ਡੰਡਾ ਇਹ ਚੋਂ ਐਨ ਵੱਟ ਸਾਫ਼ ਕਰਤੀ ਸਿਰੇ ਤੋਂ ਸਿਰੇ ਤੱਕ।
ਉਦੋਂ ਵਧੀਆ ਕਰ ਗਿਆ, ਹੁਣ ਮੁੜ ਕੇ ਦੇਖ ਲਾ ਮੌਸਮ ਕਿਹੋ ਜਿਹਾ ਹੋ ਗਿਆ। ਐਸੇ ਤਾਂ ਬੈਠਣ ਨੂੰ ਵੀ ਜੀ ਨਹੀਂ ਕਰਦਾ ਉਰੇ।
ਮੁੜ ਕੇ ਠੰਡ ਵੱਧ ਗਈ। ਹੈਂ?
ਐਸੇ ਤਾਂ ਬੈਠਣ ਨੂੰ ਜੀ ਨਹੀਂ ਕਰਦਾ।
ਹਾਂ, ਕੀ ਮੂਲੀਆਂ ਪੱਟਣੀਆਂ ਨੇ?
ਨਾ ਨਾ, ਮੈਂ ਤਾਂ ਸਰੋਂ ਦੇ ਦੇਖਣਾ ਪੈਂਦਾ ਥੱਲੇ ਕਿਤੇ ਮੂਲੀ ਨਹੀਂ ਨਾ ਤੋੜ ਲਾ।
ਬਥੇਰਾ।
ਮੂਹਰੇ ਹੈ ਹੀ ਨਹੀਂ ਸਰੋਂ।
ਸਰੋਂ ਵਧੀਆ ਘੱਟ ਐਤਕੀ।
ਹੂੰ।
ਆ ਲਾਗ ਵਾਲੀ ਚੋਂ ਤੇਰਾ ਬਥੇਰਾ ਹੋ ਜਾਇਆ ਕਰਨਾ, ਇਹ ਤਾਂ ਹਲੇ ਛੋਟੀ ਆ। ਚੱਲ ਇਹ ਚੋਂ ਬਥੇਰਾ ਸਾਗ ਆ ਤੇਰਾ। ਪਾਲਕ, ਪਾਲਕ ਦਾ ਵਾਧੂ ਆ। ਮਿੱਟੀ ਕਿੱਥੋਂ ਪੈ ਗਈ ਪਾਲਕ ਤੇ?
ਮੈਂ ਵੱਢਾਂ, ਆਹ ਡੱਕਾ ਕੱਢ ਦੇ ਇੱਕ।
ਮੈਂ ਹਾਂ। ਮੈਂ ਵੱਢਦੀ ਆ, ਮੈਂ ਡੱਕਾ ਦਿਖ ਜੂ ਤੁਹਾਨੂੰ ਪਤਾ ਨੀ ਲੱਗਣਾ।
ਲੈ ਫੜਾ। ਇੱਧਰ ਆ ਡੱਕਾ ਇੱਕ ਸਾਹਮਣੇ, ਤੇਰੇ ਹੱਥ ਦੇ ਸਾਹਮਣੇ। ਇੱਧਰ ਮਾਂ ਤੇ ਦੂਜੀ ਲਾਈਨ 'ਚ।
ਖੜ ਜੋ ਇੱਕ ਮਿੰਟ।
ਆ ਦੇ, ਆ ਦੇ ਸਾਹਮਣੇ, ਸਾਹਮਣੇ। ਆ ਦੇ, ਹੱਥ ਲੱਗਿਆ ਇੱਧਰ ਆ ਦੇ। ਲੈ ਫੜਾ ਦਾਤੀ।
ਸ਼ੁਕਰੀਆ।